ਸਤਿ ਸ਼੍ਰੀ ਅਕਾਲ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਦੀਵਾਲੀ ਵਾਲੇ ਦਿਨ ਹੀ ਘਰ ਵਿੱਚ ਮਾਤਮ ਛਾਇਆ, ਡਿਊਟੀ ਤੋਂ ਪਰਤ ਰਹੇ ਅਧਿਆਪਕ ਨਾਲ ਵਾਪਰਿਆ ਹਾਦਸਾ, ਹੋਈ ਦਰਦਨਾਕ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੀਨ ਨੇ ਟਰੰਪ ਦੇ ਟੈਰਿਫਾਂ ਦਾ ਦਿੱਤਾ ਜਵਾਬ। ਗੰਭੀਰ ਅਤੇ ਅਗਰਕਰ ਨੂੰ ਹਟਾਉਣਾ ਪਵੇਗਾ। ਵਾਇਰਲ ਪੋਸਟ ਤੇ ਨਵਜੋਤ ਸਿੰਘ ਸਿੱਧੂ ਨੇ ਜ਼ਾਹਰ ਕੀਤਾ ਗੁੱਸਾ, ਲਗਾ ਦਿੱਤੀ ਕਲਾਸ। ਅਗਲੀ ਖਬਰ ਦੀ ਗੱਲ ਕਰੀਏ, ਪੰਜਾਬ ਪੁਲਿਸ ਵਿਭਾਗ 'ਚ ਮੱਚੀ ਤਰਥੱਲੀ, ਡੀਆਈਜੀ ਭੁੱਲਰ ਦੀ ਡਾਇਰੀ ਬਰਾਮਦ, ਹੁਣ ਖੁੱਲਣਗੇ ਅਧਿਕਾਰੀਆਂ ਦੇ ਰਾਜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਸ਼ੇ ਦੀ ਭੇਟ 'ਚ ਚੜਿਆ ਪਿੰਡ ਮਸੀਤਾ ਦੇ ਸਰਪੰਚ ਦਾ ਜਵਾਨ ਪੁੱਤਰ, ਦੀਵਾਲੀ ਵਾਲੇ ਦਿਨ ਨਿਕਲੇ ਸਾਹ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੰਡੀਗੜ੍ਹ 'ਚ ਪੁੱਤ ਨੇ ਕੀਤਾ ਮਾਂ ਦਾ ਕਤਲ, ਤੇਜ਼ਧਾਰ ਹਥਿਆਰ ਨਾਲ ਕੀਤਾ ਹਮਲਾ, ਪੀਯੂ 'ਚ ਮੁਲਾਜ਼ਮ ਹੈ ਆਰੋਪੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੁਖਬੀਰ ਬਾਦਲ ਨੇ ਸਟੇਜ ਤੇ ਖੜ ਕੇ ਵੰਗਾਰੇ ਕਾਂਗਰਸੀ, ਸ਼ਰੇਆਮ ਕੀਤੀ ਬੇਇੱਜ਼ਤੀ। ਸੀਐਮ ਨੂੰ ਕਿੱਕਲੀ ਸੁਣਾਉਣ ਵਾਲੀ ਬੀਬੀ ਰੰਧਾਵਾ ਦੀ ਧੀ ਨੂੰ ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਦਾ ਮੋੜਵਾਂ ਜਵਾਬ। ਕਰਦੇ ਹਾਂ, ਪਹਿਲੇ ਵਨਡੇ 'ਚ ਹਾਰ ਤੋਂ ਬਾਅਦ ਭਾਰਤੀ ਕ੍ਰਿਕਟ ਨੇ ਲਿਆ ਸੰਨਿਆਸ, ਅਚਾਨਕ ਰਿਟਾਇਰਮੈਂਟ ਨੇ ਸਭ ਨੂੰ ਕੀਤਾ ਹੈਰਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਰਿਆਣਾ 'ਚ ਦੀਵਾਲੀ ਦੇ ਵੱਡੇ ਪੱਧਰ ਤੇ ਹੋਏ ਤਬਾਦਲੇ 'ਚ ਸਤਾਈ ਜੱਜਾਂ ਦੇ ਟਰਾਂਸਫਰ, ਜਿਨ੍ਹਾਂ 'ਚ ਛੱਬੀ ਨੂੰ ਤੁਰੰਤ ਚਾਰਜ ਛੱਡਣ ਦੇ ਹੁਕਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੇਬ 'ਚ ਤੀਹ ਹਜ਼ਾਰ ਪਾ ਕੇ ਤਰਨਤਾਰਨ ਜਿਮਨੀ ਚੋਣ 'ਚ ਉਤਰਿਆ ਨੀਟੂ ਸ਼ਟਰਾਂ ਵਾਲਾ। ਲੁਧਿਆਣਾ ਪੁਲਿਸ ਵੱਲੋਂ ਹੈਰੋਇਨ ਅਤੇ ਚੋਰੀਸ਼ੁਦਾ ਐਕਟਿਵਾ ਸਕੂਟਰ ਬਰਾਮਦ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।